ਆ ਤੁਹਾਨੂੰ ਲਾਈਨਰ ਦਵਾਂਗੇ। ਇਹ ਦੇਖੋ, ਲਾਈਨਰ ਹੈ, ਮਸਕਾਰੇ ਹੈ, ਠੀਕ ਹੈ ਜੀ।
ਹਾਂਜੀ।
ਤਿੰਨ ਸੌ ਰੁਪਏ ਐਮ ਆਰ ਪੀ, ਇੱਕ ਸੌ ਵੀਹ ਰੁਪਏ ਦਾ।
ਓਕੇ ਵੀਰੇ।
ਤਿੰਨ ਸੌ। ਆ ਚੈੱਕ ਕਰੋ, ਅਜੇ ਮਾਲ ਨਹੀਂ ਖੋਲਿਆ ਅਜੇ।
ਨਵਾਂ ਆਇਆ ਹੋਇਆ।
ਆ ਕੱਜਲ ਆਇਆ, ਦੇਖੋ, ਕੰਪਨੀ ਦਾ, ਕੰਪਨੀ ਦੀਆਂ ਚੀਜ਼ਾਂ ਨੇ। ਆ ਦੇਖੋ, ਪਰ ਹਾਂ, ਸਾਰਾ ਕੁਝ ਕੰਪਨੀ ਦਾ
ਓਰੀਜਨਲ ਹੋਊ ਸਾਰਾ ਕੁਝ ਕੰਪਨੀ ਦਾ, ਪੱਕਾ ਬਿੱਲ ਮਿਲੂਗਾ, ਸਿੰਗਲ ਪੀਸ ਵੀ ਮਿਲ ਜੂ।
ਬਿਲਕੁਲ। ਇਹ ਦੇਖੋ, ਇਹ ਕੰਪਨੀ ਦਾ ਕੱਜਲ ਹੈ, ਤਿੰਨ ਸੌ ਤੀਹ ਰੁਪਏ ਐਮ ਆਰ ਪੀ ਹੈ ਕੰਪਨੀ ਦੇ ਕੱਜਲ ਦੀ। ਫਰੈਸ਼ ਰੇਟ ਦਾ ਮਾਲ ਹੋਏਗਾ।
ਓਕੇ ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? ਸੌ ਰੁਪਏ ਦਾ, ਸਿਰਫ ਸੌ ਰੁਪਏ ਦਾ।
ਉਹ ਬੱਲੇ।
ਤਿੰਨ ਸੌ ਤੀਹ ਐਮ ਆਰ ਪੀ ਤੇ ਤੁਹਾਨੂੰ ਪਤਾ ਕਿੰਨੀ ਕਮਾਈ ਹੈ, ਹਨਾ?
ਹੂੰ, ਉਹ ਤਾਂ ਹੈ।
ਹੈਲੋ, ਆ ਮਾਲ ਹੀ ਨਹੀਂ ਖੋਲਿਆ ਤੁਹਾਡੇ ਸਾਹਮਣੇ, ਗਾਹਕ ਹੁੰਦਾ ਨਾ ਤਾਂ ਕਰਕੇ। ਆ ਤਿੰਨ ਸੌ ਅੱਸੀ ਰੁਪਏ ਆ। ਦੇਖੋ, ਹਾਈਡਰੇਟਿੰਗ ਹੈ, ਪ੍ਰਾਈਮਰ ਹੈ, ਹਾਈਡਰੇਟਿੰਗ ਪ੍ਰਾਈਮਰ, ਤਿੰਨ ਸੌ ਅੱਸੀ ਰੁਪਏ ਐਮ ਆਰ ਪੀ, ਇੱਕ ਸੌ ਵੀਹ ਰੁਪਏ ਦਾ।
ਹੂੰ। ਓਕੇ ਵੀਰੇ।
ਓਕੇ, ਆ ਦੇਖੋ, pink and blue and company ਦਾ ਮਾਲ ਹੋਏਗਾ ਜੀ, ਫਰੈਸ਼ ਰੇਟ ਦਾ ਮਾਲ ਸਾਰਾ। ਚੱਕੋ, ਤੁਹਾਨੂੰ ਹੋਰ ਦਿਖਾਉਂਦੇ ਆ ਸੋਹਣੀਆਂ ਸੋਹਣੀਆਂ ਆਈਟਮਾਂ। ਆ ਚੱਕੋ, ਆ ਦੇਖੋ, ਲਿਕੁਇਡ ਆਈਬ੍ਰੋ ਪੈਨ।
ਓਕੇ ਵੀਰੇ।
ਆ ਆਈਬ੍ਰੋ ਹੈ, ਬਰਾਊਨ ਕਲਰ, ਤੁਹਾਨੂੰ ਕਲਰ ਸਾਰੇ ਮਿਲਣਗੇ A to Z, ਠੀਕ ਹੈ ਜੀ।
ਓਕੇ, ਇਹਦਾ ਕੀ ਹਿਸਾਬ ਕਿਤਾਬ ਆ?
ਆ ਦੇਖੋ, ਦੋ ਸੌ ਬਵੰਜਾ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਨੱਬੇ ਰੁਪਏ ਦਾ।
ਸਿਰਫ।